ਇਸ ਵਕਤ ਅਸੀਂ ਮਹਿਰੋਪੁਰ ਖੜ੍ਹੇ ਹੈਗੇ ਆ। ਗੱਡੀਆਂ ਦੇ ਨੰਬਰ ਅਸੀਂ ਤੁਹਾਨੂੰ ਦੱਸ ਰਹੇ ਹੈਗੇ ਆ। ਜੋ ਵੀ ਰਾਜਾ ਸਾਹਿਬ ਜੀ ਦੀ ਸੰਗਤ ਹੈਗੀ ਆ, ਉਹਨਾਂ ਨੇ ਰਾਜਾ ਸਾਹਿਬ ਜਾਣਾ ਹੈਗਾ ਆ ਔਰ ਇੱਥੇ ਲੰਗਰ ਵੀ ਤਿਆਰ ਹੋ ਰਿਹਾ ਹੈਗਾ ਆ। ਬਹੁਤ ਸਾਰਿਆਂ ਨੇ ਕਿਹਾ ਕਿ ਸਾਨੂੰ ਮੋਬਾਈਲ ਨੰਬਰ ਦਿੱਤੇ ਜਾਣ, ਕਿਉਂਕਿ ਬਹੁਤ ਸਾਰਿਆਂ ਕੋਲ ਮੋਬਾਈਲ ਨੰਬਰ ਨਹੀਂ ਹੈਗੇ ਤੇ ਉਹ ਰਸਤਿਆਂ ਵਿੱਚ ਖੜ੍ਹੇ ਹੁੰਦੇ ਆ, 10-10, 20-20 ਜਣੇ ਹੁੰਦੇ ਹੈਗੇ ਆ, ਲੇਕਿਨ ਗੱਡੀ ਉੱਥੇ ਕਈ ਵਾਰ ਉਪਲਬਧ ਨਹੀਂ ਹੁੰਦੀ, ਕਿਉਂਕਿ ਰਸ਼ ਬਹੁਤ ਜ਼ਿਆਦਾ ਆ, ਸੰਗਤ ਵੀ ਬਹੁਤ ਜ਼ਿਆਦਾ ਹੈਗੀ ਆ। ਇਸ ਕਰਕੇ ਅਸੀਂ ਦੁਬਾਰਾ ਤੋਂ ਤੁਹਾਨੂੰ ਜਿਹੜੇ ਉਹ ਨੰਬਰ ਆ ਦੱਸ ਰਹੇ ਆ। ਔਰ ਇਹ ਜਿਹੜੀ ਫ੍ਰੀ ਸੇਵਾ ਆ, ਕਾਰ ਸੇਵਾ, ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜੇਕਰ ਕੋਈ ਵੀ ਮੇਲੇ ਤੇ ਜਾਣਾ ਚਾਹੁੰਦੇ ਹਨ, ਉਹ ਇਹਨਾਂ ਨੰਬਰਾਂ ਦੇ ਉੱਪਰ ਕੰਟੈਕਟ ਜਿਹੜਾ ਆ ਉਹ ਕਰ ਸਕਦੇ ਹੈਗੇ ਆ। ਨੰਬਰ ਨੋਟ ਕਰੋ, ਕੁਲਵੰਤ ਸਿੰਘ ਮਹਿਰੋਪੁਰ, 9779682802, 9779682802। ਅਗਲਾ ਨੰਬਰ ਨੋਟ ਕਰੋ, 7355199892, 7355199892। ਅਗਲਾ ਨੰਬਰ ਨੋਟ ਕਰੋ, 80543 69405, 80543, ਉਸ ਤੋਂ ਬਾਅਦ ਛੀਕਾ ਨੌਆਂ 405। ਉਸ ਤੋਂ ਅਗਲਾ ਨੰਬਰ ਵੀ ਨੋਟ ਕਰੋ, 98148 12933, 98148 12933। ਉਸ ਤੋਂ ਅਗਲਾ ਨੰਬਰ ਨੋਟ ਕਰੋ, 99684 73878, 99684 73878। ਔਰ ਅਗਲਾ ਨੰਬਰ ਨੋਟ ਕਰੋ, 98158 17422, 98158 17422। ਇਹਨਾਂ ਨੰਬਰਾਂ ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ। ਨੰਬਰ ਤੁਹਾਨੂੰ ਫਲੈਸ਼ ਵੀ ਕਰ ਦਿੱਤੇ ਆ, ਤੁਸੀਂ ਇਹ ਰੋਕ ਕੇ ਦੇਖ ਸਕਦੇ ਹੋ। ਜਿਹੜੀ ਸੰਗਤ ਨੇ ਵੀ ਰਾਜਾ ਸਾਹਿਬ ਜੀ ਦੇ ਮਜ਼ਾਰੇ ਜਾਣਾ ਹੈਗਾ ਆ, ਉਹ ਇਹਨਾਂ ਨੰਬਰਾਂ ਦੇ ਉੱਪਰ ਫੋਨ ਕਰਨ, ਗੱਡੀ ਤੁਹਾਡੇ ਕੋਲ ਉੱਥੇ ਹੀ ਪਹੁੰਚ ਜਾਏਗੀ। ਔਰ ਪਿੰਡ ਮਹਿਰੋਪੁਰ ਦੇ ਵਿੱਚ ਜਿਹੜਾ ਆ ਕੌਫੀ ਦਾ ਲੰਗਰ, ਜੋ ਇਹਨਾਂ ਦੇ ਕਹਿਣ ਦੇ ਮੁਤਾਬਕ ਆ, ਇੱਥੇ ਲਗਾਇਆ ਜਾ ਰਿਹਾ ਹੈਗਾ। ਕੌਫੀ ਜਿਹੜੀ ਆ ਉਹ ਤਿਆਰ ਕੀਤੀ ਜਾ ਰਹੀ ਆ। ਕੋਲਡ ਕੌਫੀ ਆ ਕਿ ਜੀ ਹੌਟ ਕੌਫੀ ਆ? ਹੌਟ ਕੌਫੀ, ਠੀਕ ਆ ਜੀ। ਆ ਤੁਸੀਂ ਦੇਖ ਸਕਦੇ ਆ ਪਿੰਡ ਮਹਿਰੋਪੁਰ ਜਿਹੜਾ ਆ ਲੰਗਰ ਦੀ ਤਿਆਰੀ ਹੋ ਰਹੀ ਹੈਗੀ ਆ ਔਰ ਇੱਥੇ ਕੌਫੀ ਦਾ ਜਿਹੜਾ ਉਹ ਲਗਾਇਆ ਜਾ ਰਿਹਾ ਹੈ ਔਰ ਗੱਡੀਆਂ ਜਿਹੜੀਆਂ ਤਿਆਰ ਬਰ ਤਿਆਰ ਇੱਥੇ ਖੜ੍ਹੀਆਂ ਨੇ। ਜਿਹੜੇ ਤੁਹਾਨੂੰ ਅਸੀਂ ਨੰਬਰ ਦਿੱਤੇ ਹੈਗੇ ਆ, ਤੁਸੀਂ ਉਹਨਾਂ ਨੰਬਰਾਂ ਦੇ ਉੱਪਰ ਕੰਟੈਕਟ ਕਰ ਸਕਦੇ ਹੋ, ਫੋਨ ਕਰ ਸਕਦੇ ਹੋ, ਗੱਡੀ ਤੁਹਾਡੇ ਕੋਲ ਜਿਹੜੀ ਆ ਉਹ ਪਹੁੰਚ ਜਾਏਗੀ। ਔਰ ਫ੍ਰੀ ਕਾਰ ਸੇਵਾ ਦੀ ਜਿਹੜੀ ਗੱਡੀਆਂ ਹੈਗੀਆਂ ਆ, 21, 22 ਅਤੇ 23 ਅਗਸਤ ਤੱਕ ਜਿਹੜੀਆਂ ਇਹ ਚੱਲ ਰਹੀਆਂ ਹੈਗੀਆਂ ਆ। ਪਿੰਡ ਮਹਿਰੋਪੁਰ ਤੋਂ ਕੋਈ ਵੀ ਗੱਡੀ ਮੰਗਵਾਉਣਾ ਚਾਹੁੰਦੇ ਨੇ, ਉਹ ਇਹਨਾਂ ਨੰਬਰਾਂ ਦੇ ਉੱਪਰ ਕੰਟੈਕਟ ਕਰ ਸਕਦੇ ਨੇ।
ਠੀਕ ਹੈ ਜੀ। ਔਰ ਇੱਕ ਇਹ ਵੀ ਨੰਬਰ ਲਿਖੇ ਹੋਏ ਨੇ, 9872409482, 9872409482 ਬੂਟੇ ਦਾ ਨੰਬਰ ਆ। ਅਗਲਾ ਨੰਬਰ ਹੈਗਾ 99158 29434, 99158 29434। ਔਰ ਇੱਕ ਨੰਬਰ ਹੋਰ ਨੋਟ ਕਰ ਲਓ, 98727 35640। ਇਹ ਤੁਹਾਨੂੰ ਜਿਹੜੇ ਨੰਬਰ ਆ ਦੱਸੇ ਜਾ ਰਹੇ ਨੇ। ਇੱਕ ਹੋਰ ਨੰਬਰ ਆ ਇੱਥੇ ਲਿਖਿਆ ਹੋਇਆ, 9878412901, 9878412901। ਇਹ ਤੁਹਾਨੂੰ ਅਸੀਂ ਗੱਡੀਆਂ ਦੇ ਨੰਬਰ ਜਿਹੜੇ ਆ ਦੱਸ ਰਹੇ ਆ। ਜਿਨ੍ਹਾਂ ਜਿਨ੍ਹਾਂ ਨੇ ਵੀ ਰਾਜਾ ਸਾਹਿਬ ਜੀ ਦੇ ਦਰਬਾਰ ਤੇ ਜਾਣਾ ਆ, ਉਹ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਆ, ਗੱਡੀ ਤੁਹਾਡੇ ਕੋਲ ਪਹੁੰਚ ਜਾਵੇਗੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਉਹਦਾ ਮਤਲਬ ਇਹ ਆ ਕਿ ਜਿੰਨੀ ਵੀ ਸੰਗਤ ਹੈਗੀ ਰਾਜਾ ਸਾਹਿਬ ਜੀ ਦੇ ਜਾਣ ਵਾਲੀ, ਘੱਟੋ ਘੱਟ ਅਗਰ ਉਹਨਾਂ ਨੂੰ ਗੱਡੀ ਕਿਤੇ ਨਹੀਂ ਮਿਲਦੀ ਤਾਂ ਇਹਨਾਂ ਨੰਬਰਾਂ ਤੇ ਉਹ ਕੰਟੈਕਟ।